ਸੋ ਪਰਮੇਸ਼ਰ ਦੇ ਪ੍ਰੇਮੀਓ, ਅੱਜ ਦਾ ਟੌਪਿਕ ਹੈ ਪਰਮੇਸ਼ਰ ਦੀ ਬਾਣੀ ਦੇ ਵਿੱਚ ਆਤਮਾ ਦੇ ਦੁਆਰਾ ਕੀਤੀ ਗਈ ਭਵਿੱਖਬਾਣੀ ਪੂਰੀ ਹੋਏਗੀ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਪਹਿਲਾ ਰਾਜਿਆ ਉਹਦਾ ਤੇਰਾਂ ਅਧਿਆਏ ਉਹਦੀ ਪਹਿਲੀ ਆਇਤ ਤੋਂ।
ਤੇ ਵੇਖੋ, ਪਰਮੇਸ਼ਰ ਦਾ ਇੱਕ ਬੰਦਾ ਯਹੋਵਾ ਦੇ ਵਚਨ ਅਨੁਸਾਰ ਯਹੂਦਾ ਤੋਂ ਬੈਤੈਲ ਵਿੱਚ ਆਇਆ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਜ਼ਿਕਰ ਕੀਤਾ ਗਿਆ ਹੈ ਪਰਮੇਸ਼ਵਰ ਦਾ ਇੱਕ ਬੰਦਾ ਹੈ ਆਤਮਾ ਦੀ ਅਗਵਾਈ ਦੇ ਨਾਲ ਇੱਕ ਜਗ੍ਹਾ ਤੇ ਪਹੁੰਚਿਆ ਹੈ। ਪਰਮੇਸ਼ਰ ਦੀ ਅਗਵਾਈ ਦੇ ਨਾਲ ਉਹ ਜਗ੍ਹਾ ਤੇ ਗਿਆ ਚਲਾ ਹੈ। ਖੁਦਾ ਦੇ ਲੋਕੋ, ਕਿਤੇ ਵੀ ਜਾਣ ਤੋਂ ਪਹਿਲਾਂ ਆਪਣੇ ਪਰਮੇਸ਼ਰ ਦੇ ਨਾਲ ਗੱਲ ਜ਼ਰੂਰ ਕਰੋ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਖੁਦਾਵੰਦ ਦੀ ਸਲਾਹ ਜ਼ਰੂਰ ਲਵੋ। ਕਿੱਥੇ ਵੀ ਜਾ ਰਹੇ ਹੋ, ਕਿਸੇ ਵਿਆਹ ਦੇ ਵਿੱਚ ਹੋ, ਕਿਸੇ ਖੁਸ਼ੀ ਦੇ ਵਿੱਚ ਹੋ, ਕਿਸੇ ਗਮੀ ਦੇ ਵਿੱਚ ਹੋ, ਕਿਸੇ ਕੰਮ ਚੱਲੇ ਹੋ, ਆਪਣੇ ਖੁਦਾ ਦੀ ਸਲਾਹ ਜ਼ਰੂਰ ਲਵੋ। ਮੈਂ ਕਈ ਲੋਕਾਂ ਨੂੰ ਵੇਖਿਆ ਏ, ਉਹ ਆਪਣੀ ਮਰਜ਼ੀ ਦੇ ਨਾਲ ਗਏ ਚਲੇ, ਪਰ ਜਿੱਥੇ ਗਏ ਆ ਉਹ ਘਾਟੇ ਤੋਂ ਬਿਨਾਂ ਨਹੀਂ ਵਾਪਸ ਪਹੁੰਚੇ। ਉਹਨਾਂ ਨੂੰ ਬੜੀ ਵੱਡੀ ਮਾਤ ਉੱਥੇ ਪਈ ਏ। ਖੁਦਾ ਦੀ ਅਗਵਾਈ ਤੋਂ ਬਿਨਾਂ ਚੱਲਣ ਦੇ ਨਾਲ ਜ਼ਿੰਦਗੀ ਦੇ ਵਿੱਚ ਘਾਟਾ ਬੜਾ ਵੱਡਾ ਆਉਂਦਾ ਜੇ। ਖੁਦਾ ਦੀ ਇੱਛਾ ਤੋਂ ਬਿਨਾਂ ਕੰਮ ਕਰਨ ਦਾ ਨੁਕਸਾਨ ਬੜਾ ਵੱਡਾ ਹੁੰਦਾ ਜੇ। ਹਰੇਕ ਜਗ੍ਹਾ ਮਨ ਦੀ ਮਰਜ਼ੀ ਨਾ ਕਰੋ। ਮਨ ਦੀਆਂ ਮਰਜ਼ੀਆਂ ਕਿਤੇ ਕਿਤੇ ਪਾਸ ਹੋ ਜਾਂਦੀਆਂ ਜੇ ਤੇ ਕਿਤੇ ਕਿਤੇ ਫੇਲ ਹੋ ਜਾਂਦੀਆਂ ਜੇ, ਪਰ ਜਿਹੜੀ ਯਹੋਵਾ ਦੀ ਸਲਾਹ ਹੈ ਉਹ ਅੱਜ ਵੀ ਪਾਸ ਹੈ ਤੇ ਕੱਲ ਵੀ ਪਾਸ ਹੈਗੀ ਜੇ। ਇਸ ਲਈ ਰੱਬ ਦੀ ਅਗਵਾਈ ਦੇ ਨਾਲ, ਰੱਬ ਦੀ ਸਲਾਹ ਦੇ ਨਾਲ ਇੱਕ ਵਾਰੀ ਆਪਣੇ ਖੁਦਾ ਦੇ ਅੱਗੇ ਘੁੱਟਨੇ ਜ਼ਰੂਰ ਟੇਕੋ। ਜੇ ਕਿਤੇ ਵੀ ਜਾ ਰਹੇ ਹੋ, ਸਵੇਰੇ ਰੱਬ ਦਾ ਧੰਨਵਾਦ ਕਰਕੇ ਤੁਰੋ। ਰਾਤ ਨੂੰ ਜਾ ਰਹੇ ਹੋ, ਰੱਬ ਦਾ ਧੰਨਵਾਦ ਕਰਕੇ ਤੁਰੋ। ਘਰ ਦੀ ਦਹਿਲੀਜ਼ ਚੋਂ ਬਾਹਰ ਕਦਮ ਰੱਖਦੇ ਹੋ ਤੇ ਰੱਬ ਦਾ ਧੰਨਵਾਦ ਕਰੋ। ਹਰੇਕ ਔਰਤ ਦਾ ਇਹ ਫਰਜ਼ ਹੈ, ਉਹਦਾ ਹਸਬੈਂਡ ਚਾਹੇ ਦਿਨੇ ਜਾ ਰਿਹਾ ਚਾਹੇ ਰਾਤ ਨੂੰ ਜਾ ਰਿਹਾ, ਜਦੋਂ ਵੀ ਉਹ ਦਹਿਲੀਜ਼ ਚੋਂ ਬਾਹਰ ਕਦਮ ਰੱਖੇ ਉਹ ਰੱਬ ਦਾ ਧੰਨਵਾਦ ਕਰੇ, ਪਰਮੇਸ਼ਰ ਦੇ ਅੱਗੇ ਦੁਹਾਈ ਦਵੇ। ਤੁਸੀਂ ਵੇਖ ਲਵੋ, ਕਈ ਇਹੋ ਜਿਹੇ ਘਰ ਨੇ, ਉਹਨਾਂ ਨੇ ਕਿਤੇ ਵੀ ਜਾਣਾ ਹੋਵੇ ਸਭ ਤੋਂ ਪਹਿਲਾਂ ਉਹਨਾਂ ਦੇ ਘਰ 'ਚ ਕਲੇਸ਼ ਪੈਂਦੀ। ਕਿਤੇ ਵੀ ਜੇ ਖੁਸ਼ੀ 'ਚ ਚੱਲੇ ਨੇ ਤੇ ਫੇਰ ਵੀ ਘਰੇ ਕਲੇਸ਼, ਗਮੀ 'ਚ ਚੱਲੇ ਨੇ ਤੇ ਫੇਰ ਵੀ ਘਰੇ ਕਲੇਸ਼। ਕੋਈ ਵੀ ਕੰਮ ਕਰਨਾ ਉਹਨਾਂ ਦੇ ਘਰ ਦੇ ਵਿੱਚ ਬਿਨਾਂ ਕਲੇਸ਼ ਤੋਂ ਕੋਈ ਕੰਮ ਨਹੀਂ ਹੁੰਦਾ। ਇਹ ਖੁਦਾ ਪ੍ਰਸਤ ਲੋਕਾਂ ਦੀ ਨਿਸ਼ਾਨੀ ਨਹੀਂ ਹੈ।
ਜਿਹੜੇ ਖੁਦਾ ਪ੍ਰਸਤ ਲੋਕ ਹੁੰਦੇ ਨੇ, ਉਹਨਾਂ ਦੇ ਹਾਲਾਤ ਹੋਰ ਹੁੰਦੇ ਨੇ, ਮਾਹੌਲ ਹੋਰ ਹੁੰਦਾ ਹੈ। ਉਹ ਹਰ ਇੱਕ ਕੰਮ ਦੇ ਵਿੱਚ ਰੱਬ ਦਾ ਧੰਨਵਾਦ ਕਰਕੇ ਰੱਬ ਕੰਮ ਨੂੰ ਸ਼ੁਰੂ ਕਰਦੇ ਨੇ, ਕਲੇਸ਼ ਦੇ ਨਾਲ ਨਹੀਂ ਸ਼ੁਰੂ ਕਰਦੇ। ਜਿਹੜਾ ਧਰਮੀ ਬੰਦਾ ਉਹਨੇ ਕਲੇਸ਼ ਦੇ ਨਾਲ ਕੰਮ ਨੂੰ ਸ਼ੁਰੂ ਕਰਨਾ ਹੈ, ਤੇ ਜਿਹੜਾ ਧਰਮੀ ਬੰਦਾ ਉਹਨੇ ਰੱਬ ਦੇ ਧੰਨਵਾਦ ਦੇ ਨਾਲ ਕੰਮ ਸ਼ੁਰੂ ਕਰਨਾ ਹੈ। ਇਹ ਬੰਦਾ ਇੱਕ ਜਗ੍ਹਾ ਤੇ ਪਹੁੰਚਿਆ ਤੇ ਅਗਵਾਈ ਕਿਹਦੀ ਏ? ਪਰਮੇਸ਼ਰ ਦੀ ਅਗਵਾਈ। ਯਹੋਵਾ ਪਰਮੇਸ਼ਰ ਦੀ ਅਗਵਾਈ, ਅਗਵਾਈ ਕਰਦਾ ਰੱਬ। ਅੱਜ ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਨਿਯਮ ਬਣਾਉਂਦੇ ਹੋ ਕਿ ਤੁਸੀਂ ਰੱਬ ਦੀ ਅਗਵਾਈ ਦੇ ਨਾਲ ਚੱਲਣਾ ਹੈ, ਘਰੋਂ ਬਾਹਰ ਨਿਕਲਣ ਲੱਗਿਆ ਰੱਬ ਦਾ ਧੰਨਵਾਦ ਕਰਨਾ ਹੈ, ਰਾਤ ਨੂੰ ਸੌਣ ਲੱਗਿਆ ਰੱਬ ਦਾ ਧੰਨਵਾਦ ਕਰਨਾ ਹੈ, ਦਿਨੇ ਉੱਠਣ ਲੱਗਿਆ ਰੱਬ ਦਾ ਧੰਨਵਾਦ ਕਰਨਾ ਹੈ, ਤੇ ਤੁਹਾਡੇ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਬਣਿਆ ਰਹੇਗਾ, ਤੁਹਾਡੇ ਬੱਚੇ ਤੁਹਾਡੀ ਪੀੜ੍ਹੀਆਂ ਤੱਕ ਇਹ ਰੀਤ ਚੱਲਦੀ ਰਹੇਗੀ ਤੇ ਤੁਹਾਡੀ ਪੀੜ੍ਹੀ ਦਾ ਵਾਧੇ ਤੇ ਵਾਧਾ ਕਰਦਾ ਰਹੇਗਾ ਰੱਬ। ਖੁਦਾ ਦੇ ਲੋਕੋ, ਇਹ ਬੰਦਾ ਪਰਮੇਸ਼ਰ ਦੀ ਅਗਵਾਈ ਦੇ ਨਾਲ ਆਇਆ ਹੈ। ਹਾਂਜੀ, ਅੱਗੇ ਪੜ੍ਹੀਏ।
ਅਤੇ ਯਰੋਬਾਮ ਧੂਪ ਧੁਖਾਉਣ ਲਈ ਜੰਗਵੇਦੀ ਕੋਲ ਖਲੋਤਾ ਸੀ, ਯਹੋਵਾ ਦੇ ਵਚਨ ਨਾਲ ਜੰਗਵੇਦੀ ਦੇ ਵਿਰੁੱਧ ਉੱਚੀ ਦਿੱਤੀ ਬੋਲਿਆ।
ਆਮੀਨ। ਇੱਥੇ ਇੱਕ ਰਾਜਾ ਹੈ, ਯਾਰੋਬਆਮ ਉਹਦਾ ਨਾਂ ਹੈ। ਇਹ ਬੜਾ ਜ਼ਬਰਦਸਤ ਰਾਜਾ ਹੈ, ਇਹਦਾ ਬੜਾ ਨਾਮ ਚੱਲਦਾ ਹੈ, ਇਹਦਾ ਬੜਾ ਸਿੱਕਾ ਕਾਇਮ ਹੈ, ਇਹ ਬੜੀ ਜੁਰਤ ਵਾਲਾ ਰਾਜਾ ਹੈ। ਇਹਦੇ ਇਹਦਾ ਡਰ ਖੌਫ ਲੋਕਾਂ ਦੇ ਵਿੱਚ ਬੜਾ ਹੈ, ਇਹਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਇਹ ਜੋ ਮਰਜ਼ੀ ਕਰ ਸਕਦਾ ਹੈ। ਧਨ ਦੌਲਤ ਇਹਦੇ ਕੋਲ ਹੈ। ਕਈ ਲੋਕਾਂ ਦੇ ਕੋਲ ਧਨ ਦੌਲਤ ਹੈ, ਉਹ ਅੰਨ੍ਹੇ ਹੋ ਜਾਂਦੇ ਨੇ। ਇਹ ਬੰਦੇ ਦੇ ਕੋਲ ਸਭ ਕੁਝ ਹੈਗਾ ਹੈ, ਇਹਨੂੰ ਕਿਸੇ ਦੀ ਪਰਵਾਹ ਨਹੀਂ ਹੈ। ਇਹ ਆਪਦੇ ਆਪ ਨੂੰ ਹੀ ਬੜਾ ਸਟਰੋਂਗ ਸਮਝਦਾ ਹੈਗਾ। ਯਾਰਾਬੁਆਮ ਦਾ ਨਾਮ ਹੈ। ਉੱਥੇ ਹੀ ਸਥਾਨ ਤੇ ਉਹ ਰੱਬ ਦਾ ਬੰਦਾ ਹੈ ਜਿਹੜਾ ਪਰਮੇਸ਼ਰ ਦੀ ਅਗਵਾਈ ਦੇ ਨਾਲ ਆਇਆ ਹੈ। ਉਸੇ ਹੀ ਜਗ੍ਹਾ ਤੇ ਇਹ ਬੰਦਾ ਹੈਗਾ ਜਿਹੜਾ ਰਾਜਾ ਹੈ। ਤੇ ਖੁਦਾ ਦੇ ਲੋਕੋ, ਇਹਨਾਂ ਦੋਨਾਂ ਦੇ ਵਿੱਚ ਕੀ ਗੱਲ ਹੁੰਦੀ ਹੈ, ਕਲਾਮ ਦੇ ਵਿੱਚ ਧਿਆਨ ਨਾਲ ਪੜ੍ਹੀਏ।
ਉਹ ਯਹੋਵਾ ਦੇ ਵਚਨ ਨਾਲ ਜੰਗਵੇਦੀ ਦੇ ਵਿਰੁੱਧ ਉੱਚੀ ਦਿੱਤੀ ਬੋਲਿਆ ਅਤੇ ਆਖਿਆ, ਹੈ ਜੰਗਵੇਦੀ, ਹੈ ਜੰਗਵੇਦੀ, ਯਹੋਵਾ ਐ ਫਰਮਾਉਂਦਾ ਹੈ ਕਿ ਵੇਖ, ਦਾਊਦ ਦੇ ਘਰਾਣੇ ਵਿੱਚੋਂ ਯੋਸ਼ੀਆ ਨਾਮੇ ਇੱਕ ਮੁੰਡਾ ਜੰਮੇਗਾ ਅਤੇ ਉਹ ਉੱਚੀਆਂ ਥਾਵਾਂ ਦੇ ਯਾਜਕਾਂ ਨੂੰ ਜੋ ਤੇਰੇ ਉੱਤੇ ਧੂਪ ਧੁਖਾਉਂਦੇ ਹਨ ਤੇਰੇ ਹੀ ਉੱਤੇ ਚੜ੍ਹਾਵੇਗਾ ਅਤੇ ਆਦਮੀਆਂ ਦੀਆਂ ਹੱਡੀਆਂ ਤੇਰੇ ਉੱਤੇ ਸਾੜੀਆਂ ਜਾਣਗੀਆਂ।
ਆਮੀਨ। ਇਹ ਪਰਮੇਸ਼ਰ ਦਾ ਬੰਦਾ ਜਿਹੜਾ ਆਤਮਾ ਦੀ ਅਗਵਾਈ ਦੇ ਨਾਲ ਆਇਆ ਹੈ ਉੱਥੇ ਬੈਤੇਲ ਸ਼ਹਿਰ ਦੇ ਵਿੱਚ, ਉੱਥੇ ਜਗਵੇਦੀ ਏ। ਜਗਵੇਦੀ ਦੇ ਇੱਕ ਪਾਸੇ ਉਹ ਰਾਜਾ ਖੜਾ ਏ ਜਿਹਦੇ ਸਾਹਮਣੇ ਕੋਈ ਬੋਲਣ ਦੀ ਜੁਰਤ ਨਹੀਂ ਕਰਦਾ, ਜਿਹਦੇ 'ਚ ਤਾਕਤ ਬੜੀ ਏ, ਜਿਹਦੇ 'ਚ ਘਮੰਡ ਬੜਾ ਏ, ਜਿਹਦੇ ਕੋਲ ਪੈਸਾ ਬੜਾ ਏ, ਜਿਹਦਾ ਨਾਮ ਬੜਾ ਚੱਲਦਾ ਏ, ਤੇ ਇੱਕ ਪਾਸੇ ਹੀ ਇਹ ਪਰਮੇਸ਼ਰ ਦਾ ਬੰਦਾ ਏ। ਖੁਦਾ ਦੇ ਲੋਕੋ, ਅੱਜ ਕਈ ਲੋਕ ਇਹੋ ਜਿਹੇ ਨੇ, ਮਾੜੇ ਨੂੰ ਤੇ ਪਾਪ ਦੱਸ ਸਕਦੇ ਨੇ, ਪਰ ਤਗੜੇ ਨੂੰ ਪਾਪ, ਹਾਂ ਤਗੜੇ ਨੂੰ ਪਾਪ ਦੱਸਣ ਦੇ ਲੱਗੇ ਉਹਨਾਂ ਦੀਆਂ ਲੱਤਾਂ ਕੰਬਦੀਆਂ ਨੇ। ਇਹ ਖੁਦਾ ਦੇ ਬੰਦੇ ਨੇ ਜੁਰਤ ਕੀਤੀ ਹੈ ਉੱਥੇ ਬੋਲਣ ਦੀ। ਉਹ ਖੁਦਾ ਦੇ ਲੋਕੋ, ਮੈਂ ਕੁਝ ਕੁ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਵਾਂ, ਜਦੋਂ ਕੋਈ ਛੋਟਾ ਬੰਦਾ ਹੈ ਤੇ ਉਹਨੂੰ ਨਿਯਮ ਦੱਸਣਗੇ, ਉਹਨੂੰ ਪਾਪ ਦੱਸਣਗੇ, ਤੇ ਜਦੋਂ ਕੋਈ ਮੰਤਰੀ ਸੰਤਰੀ ਲੀਡਰ ਆ ਜਾਂਦਾ ਹੈ ਤੇ ਉਹਦੇ ਗੋਡੀ ਹੱਥ ਲਾਣਗੇ, ਉਹਦੇ ਅੱਗੇ ਲੰਮੇ ਪੈਣ ਤੱਕ ਜਾਂਦੇ ਨੇ। ਖੁਦਾ ਦੇ ਲੋਕੋ, ਜੇ ਤੁਸੀਂ ਬਾਣੀ ਪੜ੍ਹੀ ਏ ਤੇ ਤੁਹਾਡੇ ਸਾਹਮਣੇ ਚਾਹੇ ਕੋਈ ਰਾਜਾ ਹੈ, ਮਹਾਰਾਜਾ ਹੈ, ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਜੇ ਉਹ ਪਾਪ ਕਰਦਾ ਹੈ ਤੇ ਉਹਨੂੰ ਪਾਪੀ ਕਹਿਣ ਦੀ ਜੁਰਤ ਹੋਣੀ ਚਾਹੀਦੀ ਹੈ ਤੁਹਾਡੇ ਅੰਦਰ। ਧਰਮੀ ਬੰਦਾ ਪਾਪੀ ਨੂੰ ਪਾਪੀ ਕਹਿੰਦਾ ਤੇ ਧਰਮੀ ਨੂੰ ਇਹ ਨਹੀਂ, ਜੇ ਪਾਪੀ ਤੱਕ ਮਤਲਬ ਹੈ ਤੇ ਪਾਪੀ ਨੂੰ ਧਰਮੀ ਕਹਿ ਸਕਦੇ ਤੁਸੀਂ? ਹਾਂ, ਤੇ ਜੇ ਧਰਮੀ ਆਉਂਦੇ ਤੱਕ ਪਾਪੀ ਤੱਕ ਕੋਈ ਮਤ, ਪਾਪੀ ਨੂੰ ਪਾਪੀ ਕਹਿਣ ਦਾ ਬੰਦੇ ਦੇ ਅੰਦਰ ਜੁਰਤ ਹੋਣੀ ਚਾਹੀਦੀ ਏ। ਇੱਕ ਧਰਮੀ ਬੰਦਾ ਜਿਹੜਾ ਉਹ ਧਰਮੀ ਨੂੰ ਧਰਮੀ ਕਵੇ ਤੇ ਪਾਪੀ ਨੂੰ ਪਾਪੀ ਕਵੇ। ਇਹ ਨਹੀਂ ਵੀ ਪਾਪੀ ਤੱਕ ਕੋਈ ਮਤਲਬ ਹੈ ਤੇ ਪਾਪੀ ਨੂੰ ਧਰਮੀ ਕਹਿ ਦਵੋ, ਤੇ ਧਰਮੀ ਤੱਕ ਕੋਈ ਮਤਲਬ ਨਹੀਂ ਹੈਗਾ ਤੇ ਧਰਮੀ ਨੂੰ ਪਾਪੀ ਕਹਿ ਦਵੋ। ਇਹ ਸਹੀ ਹੈ? ਮੈਂ ਕਲਾਮ ਦੇ ਵਿੱਚ ਇਹੋ ਜਿਹੇ ਯੋਧੇ ਸੂਰਬੀਰ ਲੋਕਾਂ ਦੇ ਬਾਰੇ ਪੜ੍ਹਿਆ ਜਿਨ੍ਹਾਂ ਨੇ ਜਾਨਾਂ ਕੁਰਬਾਨਾਂ ਕਰ ਦਿੱਤੀਆਂ ਆਪਦੀਆਂ, ਪਰ ਉਹਨਾਂ ਨੇ ਪਾਪ ਨੂੰ ਪਾਪ ਹੀ ਕਿਹਾ। ਤੁਸੀਂ ਯੂਹੰਨਾ ਬਪਤਿਸਮਾ ਦੇਣ ਵਾਲੇ ਦੀ ਸਟੋਰੀ ਨੂੰ ਸੁਣਿਆ, ਉਹਨੇ ਰਾਜੇ ਦੇ ਸਾਹਮਣੇ ਖੜਾ ਹੋ ਕੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ ਹੈ ਕਿ ਤੂੰ ਪਾਪ ਕੀਤਾ ਹੈ, ਚਾਹੇ ਉਹਨੂੰ ਉਹਦਾ ਮੁੱਲ ਆਪਦੀ ਧੌਣ ਲਵਾ ਕੇ ਦੇਣਾ ਪਿਆ ਹੋ। ਖੁਦਾ ਦੇ ਲੋਕੋ, ਧਰਮੀ ਬੰਦਾ ਕੰਪਰੋਮਾਈਜ਼ ਨਹੀਂ ਕਰਦਾ ਪਾਪ ਨਾਲ। ਧਰਮੀ ਬੰਦਾ ਜਿਹੜਾ ਉਹ ਨੀਵਾਂ ਨਹੀਂ ਕਿਸੇ ਦੇ ਅੱਗੇ ਹੁੰਦਾ ਵੀ ਮੈਂ ਉਹ ਕਿਸੇ ਲਾਲਚ ਦੇ ਵਿੱਚ ਆ ਕੇ ਤੇ ਉਹ ਧਰਮੀ ਨੂੰ ਇਹ ਜਿਹੜਾ ਪਾਪੀ ਕਵੇ ਤੇ ਪਾਪੀ ਨੂੰ ਧਰਮੀ ਕਵੇ। ਇਹ ਰਾਜਾ ਸੀਗਾ, ਉਹਦੇ ਸਾਹਮਣੇ ਰੱਬ ਦਾ ਬੰਦਾ ਸੀਗਾ, ਤੇ ਰੱਬ ਦਾ ਬੰਦਾ ਆਇਆ ਆਤਮਾ ਦੀ ਅਗਵਾਈ ਦੇ ਨਾਲ। ਜਿਹੜੇ ਲੋਕ ਆਤਮਾ ਦੀ ਅਗਵਾਈ ਦੇ ਨਾਲ ਚੱਲਦੇ ਹੋਣ, ਉਹ ਪਰਵਾਹ ਨਹੀਂ ਕਰਦੇ ਰਾਜਿਆਂ ਦੀ, ਉਹ ਪਰਵਾਹ ਨਹੀਂ ਕਰਦੇ ਅਫਸਰਾਂ ਦੀ, ਉਹ ਪਰਵਾਹ ਨਹੀਂ ਕਰਦੇ ਸਰਕਾਰਾਂ ਦੀ, ਉਹ ਪਰਵਾਹ ਨਹੀਂ ਕਰਦੇ ਰਿਸ਼ਤੇਦਾਰਾਂ ਦੀ। ਉਹਨਾਂ ਨੇ ਜੋ ਬੋਲਣਾ ਹੈ ਉਹ ਬੋਲਣਾ ਹੈ। ਉਹ ਸੱਚ ਦੀ ਅਗਵਾਈ ਦੇ ਨਾਲ ਚੱਲਦੇ ਨੇ।
ਇੱਥੇ ਜਗਵੇਦੀ ਦੀ ਧੂਪ ਧੁਕਾਈ ਜਾ ਰਹੀ ਏ। ਜਗਵੇਦੀ ਦੇ ਇੱਕ ਪਾਸੇ ਉਹ ਖੜਾ ਹੈ ਤੇ ਦੂਜੇ ਪਾਸੇ ਉਹ ਖੜਾ। ਕਹਿੰਦਾ ਜਗਵੇਦੀ, ਐ ਜਗਵੇਦੀ, ਤੇਰੇ ਉੱਤੇ ਜਿਹੜੇ ਆ ਜਾਜਕ ਨੇ, ਧਰਮੀ ਜਾਜਕਾਂ ਦੀ ਨਹੀਂ ਗੱਲ ਕਰਦਾ, ਜਿਹੜੇ ਘਮੰਡੀ ਜਾਜਕ ਨੇ, ਜਿਹੜੇ ਬੰਦੇ ਨੂੰ ਬੰਦਾ ਨਹੀਂ ਸਮਝਦੇ, ਜਿਨ੍ਹਾਂ ਨੂੰ ਇਹ ਲੱਗਦਾ ਬਸ ਅਸੀਂ ਧਰਮੀ ਆ ਤੇ ਹੋਰ ਕੋਈ ਧਰਮੀ ਨਹੀਂ ਹੈਗਾ। ਮੈਂ ਕਈ ਲੋਕਾਂ ਨੂੰ ਵੇਖਿਆ ਏ, ਕਈ ਸਭਾਵਾਂ ਦੇ ਵਿੱਚ, ਕਈ ਕਾਨਫਰੰਸਾਂ ਦੇ ਵਿੱਚ, ਕਈ ਮੀਟਿੰਗਾਂ ਦੇ ਵਿੱਚ, ਉਹ ਬੰਦੇ ਨੂੰ ਬੰਦਾ ਸਮਝਦੇ ਹੀ ਨਹੀਂ। ਉਹ ਸਮਝਦੇ ਨੇ ਸਭ ਤੋਂ ਜ਼ਿਆਦਾ ਗਿਆਨੀ ਵੀ ਅਸੀਂ ਆ ਤੇ ਧਰਮੀ ਵੀ ਅਸੀਂ ਆ, ਸਿਆਣੇ ਵੀ ਅਸੀਂ ਆ, ਬੁੱਧਵਾਨ ਵੀ ਅਸੀਂ ਆ। ਉਹ ਦੂਜੇ ਲੋਕਾਂ ਨੂੰ ਕੁਝ ਵੀ ਸਮਝਦੇ ਨਹੀਂ। ਉਹ ਕਹਿੰਦਾ ਤੇਰੇ ਉੱਤੇ ਜਾਜਕਾਂ ਦੀ ਜਿਹੜੀ ਏ ਉਹ ਬਲੀ ਚੜਾਈ ਜਾਏਗੀ, ਤੇਰੇ ਉੱਤੇ ਉਹਨਾਂ ਦੀਆਂ ਹੱਡੀਆਂ ਸੇਕੀਆਂ ਜਾਣਗੀਆਂ, ਤੇਰੇ ਉੱਤੇ ਉਹਨਾਂ ਦੇ ਪਾਪ ਖਤਮ ਕੀਤੇ ਜਾਣਗੇ। ਤੇ ਤੁਹਾਨੂੰ ਪਤਾ ਇੱਕ ਰਾਜੇ ਦੇ ਸਾਹਮਣੇ ਖੜੇ ਹੋ ਕੇ ਕਹਿਣਾ ਬੜੀ ਔਖੀ ਗੱਲ। ਅੱਜ ਇੱਕ ਕਮਜ਼ੋਰ ਬੰਦਾ ਹੈ ਤੇ ਤੁਸੀਂ ਉਹਨੂੰ ਦਬਾ ਕੇ ਕਹਿ ਸਕਦੇ ਹੋ ਤੁਸੀਂ ਪਾਪੀ ਹੋ, ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿ ਸਕਦੇ ਹੋ ਪਾਪੀ। ਤੇ ਜੇ ਬੰਦਾ ਤਗੜਾ ਹੈ, ਦਲੇਰ ਹੈ, ਪੈਸੇ ਵਾਲਾ ਹੈ, ਚੰਗਾ ਉਹਦਾ ਕੱਦ ਕਾਠ ਹੈਗਾ, ਤੇ ਫਿਰ ਉਹਨੂੰ ਕਹਿ ਸਕਦੇ ਹਾਂ? ਫਿਰ ਡਰ ਲੱਗਦਾ। ਡਰ ਨਾਂ ਦੀ ਚੀਜ਼ ਏ ਤੇ ਉਹ ਮਸੀਹ ਬੰਦਾ ਨਹੀਂ ਹੈਗਾ। ਪਾਪ ਨੂੰ ਪਾਪ ਕਹਿਣ ਦੀ ਜੁਰਤ ਹੋਣੀ ਚਾਹੀਦੀ। ਇਹ ਬੰਦੇ ਨੇ ਕਿਹਦੇ ਸਾਹਮਣੇ ਪਾਪ ਦੀਆਂ ਗੱਲਾਂ ਕੀਤੀਆਂ?
ਰਾਜੇ ਰਾਜੇ ਦੇ ਸਾਹਮਣੇ।
ਹਾਂ, ਇਹ ਛੋਟੀ ਗੱਲ ਹੈ ਕੋਈ? ਬੜੀ ਵੱਡੀ ਗੱਲ ਹੈ। ਤੇ ਫੇਰ ਵੇਖੋ ਕਲਾਮ ਦੇ ਵਿੱਚ ਕੀ ਹੋਇਆ। ਹਾਂਜੀ, ਪੜ੍ਹੀਏ ਅੱਗੇ।
ਅਤੇ ਉਸ ਨੇ ਉਸੇ ਦਿਨ ਇੱਕ ਨਿਸ਼ਾਨੀ ਦਿੱਤੀ ਕਿ ਉਹ ਨਿਸ਼ਾਨੀ ਜਿਹੜੀ ਯਹੋਵਾ ਬੋਲਿਆ ਹੈ ਹੈ ਕਿ ਵੇਖੋ, ਜੰਗਵੇਦੀ ਪਾੜ ਜਾਵੇਗੀ ਅਤੇ ਉਹ ਸੁਆਹ ਜਿਹੜੀ ਉਹਦੇ ਉੱਤੇ ਹੋਵੇਗੀ ਢਿਲਕ ਜਾਵੇਗੀ। ਤਾਂ ਐਉਂ ਹੋਇਆ ਕਿ ਜਦ ਪਾਤਸ਼ਾਹ ਨੇ ਪਰਮੇਸ਼ਰ ਦੇ ਬੰਦੇ ਦੇ ਵਚਨ ਸੁਣਿਆ ਜੋ ਉਹਨੇ ਬੈਤੇਲ ਵਿੱਚ ਜੰਗਵੇਦੀ ਦੇ ਵਿਰੁੱਧ ਉੱਚੀ ਦਿੱਤੀ ਆਖਿਆ ਸੀ, ਤਾਂ ਯਾਰੋਬਾਮ ਨੇ ਜੰਗਵੇਦੀ ਤੋਂ ਆਪਣੀ ਬਾਂਹ ਲੰਮੀ ਕਰਕੇ ਆਖਿਆ, ਇਸ ਨੂੰ ਫੜ ਲਓ।
ਆਮੀਨ। ਇਹ ਪਰਮੇਸ਼ਰ ਦੇ ਬੰਦੇ ਨੇ ਜਦੋਂ ਉੱਥੇ ਕਿਹਾ ਏ ਕਿ ਜਾਜਕਾਂ ਦੀਆਂ ਜਿਹੜੀਆਂ ਹੱਡੀਆਂ ਨੇ ਇਹ ਬਲੀ ਦੇ ਉੱਤੇ ਸੇਕੀਆਂ ਜਾਣਗੀਆਂ, ਜਗਵੇਦੀ ਦੇ ਉੱਤੇ ਸੇਕੀਆਂ ਜਾਣਗੀਆਂ, ਤੇ ਉਹਨੇ ਰਾਜੇ ਨੂੰ ਕਿਹਾ ਕਿ ਜਗਵੇਦੀ ਦੀ ਜਿਹੜੀ ਸੁਆਹ ਹੈ ਉਹ ਢਿਲਕ ਜਾਏਗੀ। ਤੇ ਖੁਦਾ ਦੇ ਲੋਕੋ, ਫੇਰ ਤੁਹਾਨੂੰ ਪਤਾ ਹੈ ਕਲਾਮ ਦੇ ਵਿੱਚ ਲਿਖਿਆ, ਕਹਿੰਦਾ ਮੁੰਡਾ ਜੰਮੇਗਾ ਤੇ ਉਹ ਉੱਚੀਆਂ ਥਾਵਾਂ ਤੇ ਜਾਜਕਾਂ ਨੂੰ ਤੇਰੇ ਉੱਤੇ ਧੂਪ ਧੁਖਾਉਂਦੇ ਹਨ, ਤੇਰੇ ਹੀ ਉੱਤੇ ਚੜਾਵੇਗਾ ਅਤੇ ਆਦਮੀਆਂ ਦੀਆਂ ਹੱਡੀਆਂ ਤੇਰੇ ਉੱਤੇ ਸਾੜੀਆਂ ਜਾਣਗੀਆਂ। ਅਤੇ ਤੂੰ ਉਸ ਦੇ ਉਸੇ ਦਿਨ ਇੱਕ ਨਿਸ਼ਾਨੀ ਦਿੱਤੀ ਜਿਹੜੀ ਯਹੋਵਾ ਬੋਲਿਆ ਹੈ।
ਇਹ ਯਹੋਵਾ ਵੱਲੋਂ ਨਿਸ਼ਾਨੀ ਸੀਗੀ ਕਿ ਜਗਵੇਦੀ ਹੈ ਜਿਹੜੀ, ਉਹ ਸਵਾਹ ਜਿਹੜੀ ਉਹਦੇ ਉੱਤੇ ਉਹ ਢਿਲਕ ਜਾਵੇਗੀ। ਅਤੇ ਐਂ ਹੋਏਗਾ ਕਿ ਜਦ ਪਾਤਸ਼ਾਹ ਨੇ ਜਦੋਂ ਉਹਨੇ ਪਾਤਸ਼ਾਹ ਦੇ ਸਾਹਮਣੇ ਪਰਮੇਸ਼ਰ ਦੇ ਬੰਦੇ ਨੇ ਬੋਲਣ ਦੀ ਜੁਰਤ ਕੀਤੀ ਤੇ ਪਾਤਸ਼ਾਹ ਗੁੱਸੇ 'ਚ ਆਇਆ ਹੈ। ਪਾਤਸ਼ਾਹ ਨੂੰ ਲੱਗਾ ਕਿ ਮੇਰੇ ਸਾਹਮਣੇ ਇੰਨੀ ਗੱਲ ਬੋਲਣ ਦੀ ਜੁਰਤ ਕੌਣ ਕਰ ਸਕਦਾ ਹੈ? ਕਿਹਦੀ ਜੁਰਤ ਪੈ ਗਈ ਜਿਹੜੀ ਇੰਨੀ ਗੱਲ ਕਰ ਜਾਵੇ? ਤੇ ਤੁਹਾਨੂੰ ਪਤਾ ਹੈ, ਉਹਨੇ ਬੜੇ ਗੁੱਸੇ ਦੇ ਨਾਲ ਕਲਾਮ ਦੇ ਵਿੱਚ ਲਿਖਿਆ, ਚਾਰ ਆਇਤ ਤੋਂ ਪੜ੍ਹੀਏ।
ਤਾਂ ਇਉਂ ਹੋਇਆ ਕਿ ਜਦ ਪਾਤਸ਼ਾਹ ਨੇ ਪਰਮੇਸ਼ਰ ਦੇ ਬੰਦੇ ਦਾ ਵਚਨ ਸੁਣਿਆ ਜੋ ਉਸਨੇ ਬੈਤੈਲ ਵਿੱਚ ਜੰਗਵੇਦੀ ਦੇ ਵਿਰੁੱਧ ਉੱਚੀ ਦਿੱਤੀ ਆਖਿਆ ਸੀ, ਤਾਂ ਯਾਰਾਬੋਆਮ ਨੇ ਜੰਗਵੇਦੀ ਤੋਂ ਆਪਣੀ ਬਾਂਹ ਲੰਮੀ ਕਰਕੇ ਆਖਿਆ।
ਆਮੇਨ, ਆਮੇਨ। ਜਦੋਂ ਪਰਮੇਸ਼ਰ ਦੇ ਬੰਦੇ ਨੇ ਸ਼ਬਦ ਬੋਲੇ ਨੇ ਤੇ ਇਹ ਜਿਹੜਾ ਰਾਜਾ ਸੀ ਯਾਰਾਬੁਆਮ, ਇਹ ਗੁੱਸੇ ਦੇ ਵਿੱਚ ਆਇਆ ਏ। ਇਹਨੇ ਜਗਵੇਦੀ ਦੇ ਕੋਲ ਹੀ ਉੱਤੇ ਖੜਿਆਂ ਦੀ ਬਾਂਹ ਲੰਬੀ ਕੀਤੀ ਏ, ਕਹਿੰਦਾ ਇਹਨੂੰ ਫੜ ਲਵੋ। ਪਰਮੇਸ਼ਰ ਦੇ ਲੋਕੋ, ਕਈ ਲੋਕਾਂ ਦੇ ਆਦੇਸ਼ ਤੁਹਾਡੇ ਖਿਲਾਫ ਹੋ ਸਕਦੇ ਨੇ, ਕਈ ਲੋਕਾਂ ਦੇ ਫੈਸਲੇ ਤੁਹਾਡੇ ਖਿਲਾਫ ਹੋ ਸਕਦੇ ਨੇ, ਕਈ ਪਾਵਰਫੁਲ ਲੋਕਾਂ ਦੇ ਫੈਸਲੇ ਤੁਹਾਡੇ ਖਿਲਾਫ ਹੋ ਸਕਦੇ ਨੇ, ਕਈ ਵਿਰੋਧੀਆਂ ਦੇ ਫੈਸਲੇ ਤੁਹਾਡੇ ਖਿਲਾਫ ਹੋ ਸਕਦੇ ਨੇ, ਪਰ ਉਹ ਫੈਸਲਾ ਆਖਰੀ ਫੈਸਲਾ ਨਹੀਂ ਏ। ਕਈ ਲੋਕਾਂ ਨੇ ਤੁਹਾਡਾ ਅੰਤ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਏ। ਕਈ ਕੰਮਾਂ ਦੇ ਵਿੱਚ ਤੁਸੀਂ ਵੀ ਸੋਚਿਆ ਹੋਣਾ ਹੈ ਕਿ ਬਸ ਅੰਤ ਹੋ ਗਿਆ ਹੈ, ਪਰ ਮੈਂ ਤੁਹਾਨੂੰ ਕਹਿਣਾ ਚਾਹਣਾ, ਜੇ ਤੁਸੀਂ ਮਸੀਹ ਦੇ ਵਿੱਚ, ਇਹ ਅੰਤ ਨਹੀਂ ਏ, ਇੱਕ ਨਵੀਂ ਸ਼ੁਰੂਆਤ ਹੋਣ ਵਾਲੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ,
ਆਮੇਨ।
ਇੱਕ ਨਵੀਂ ਸ਼ੁਰੂਆਤ ਹੋਏਗੀ। ਜਦੋਂ ਇਸ ਰਾਜੇ ਨੇ ਕਿਹਾ ਇਹਨੂੰ ਫੜ ਲਵੋ, ਤੇ ਖੁਦਾ ਦੇ ਲੋਕੋ ਤੁਸੀਂ ਅਨੁਮਾਨ ਨਹੀਂ ਲਾ ਸਕਦੇ ਹੋ ਕਿ ਫੇਰ ਕੀ ਹੋਇਆ ਹੈ। ਹਾਂਜੀ, ਕਲਾਮ ਦੇ ਵਿੱਚ ਪੜ੍ਹੀਏ।
ਤਾਂ ਉਸ ਦੀ ਬਾਂਹ ਜਿਹੜੀ ਉਸ ਨੇ ਲੰਮੀ ਕੀਤੀ ਸੀ ਸੁੱਕ ਗਈ, ਸੋ ਉਸ ਨੂੰ ਆਪਣੇ ਵੱਲ ਖਿੱਚ ਨਾ ਸਕਿਆ।
ਆਮੀਨ। ਖੁਦਾ ਦੇ ਲੋਕੋ, ਪਰਮੇਸ਼ਰ ਦੇ ਬੰਦਿਆਂ ਦੇ ਖਿਲਾਫ ਬੜੇ ਲੋਕ ਸਿਆਸਤਾਂ ਰਚਦੇ ਆਏ ਨੇ। ਪਰਮੇਸ਼ਰ ਦੇ ਬੰਦਿਆਂ ਨੂੰ ਡੇਗਣ ਦੇ ਲਈ ਬੜੇ ਲੋਕਾਂ ਨੇ ਰਾਤ ਦਿਨ ਇੱਕ ਕਰ ਦਿੱਤਾ ਹੈ। ਪਰਮੇਸ਼ਰ ਦੇ ਲੋਕਾਂ ਨੂੰ ਫਸਾਉਣ ਦੇ ਲਈ ਬੜੇ ਲੋਕਾਂ ਨੇ ਆਪਦੀਆਂ ਬੜੀਆਂ ਸਕੀਮਾਂ ਲਾਈਆਂ ਹੈਗੀਆਂ ਨੇ। ਤਾਂ ਪਰ ਜਿਹਦੇ ਵੱਲ ਪਰਮੇਸ਼ਰ ਹੈਗਾ ਹੈ, ਜਿਹਦੀ ਮਦਦ ਖੁਦਾ ਕਰਦਾ ਹੈ, ਪਰਮੇਸ਼ਰ ਉਹ ਬੰਦੇ ਨੂੰ ਡਿੱਗਣ ਨਹੀਂ ਦਿੰਦਾ। ਇਹ ਪਰਮੇਸ਼ਰ ਦਾ ਬੰਦਾ ਜਿਹੜਾ ਖੁਦਾ ਦੀ ਅਗਵਾਈ ਦੇ ਨਾਲ ਆਇਆ ਸੀਗਾ, ਇਹ ਰਾਜੇ ਦੇ ਕੋਲ ਉਹਨੇ ਜੁਰਤ ਕੀਤੀ ਪਰਮੇਸ਼ਰ ਦੀ ਬਾਣੀ ਬੋਲਣ ਦੇ ਲਈ, ਜਿਹੜਾ ਪਰਮੇਸ਼ਰ ਦਾ ਸੰਦੇਸ਼ ਸੀਗਾ। ਖੁਦਾ ਦੇ ਲੋਕੋ, ਅਗਰ ਰੱਬ ਨੇ ਤੁਹਾਨੂੰ ਕੋਈ ਸੰਦੇਸ਼ ਦਿੱਤਾ ਹੈ, ਰੱਬ ਨੇ ਤੁਹਾਨੂੰ ਕੋਈ ਦਰਸ਼ਨ ਦਿਖਾਇਆ ਹੈ, ਰੱਬ ਨੇ ਤੁਹਾਨੂੰ ਕਿਹਾ ਹੈ ਕਿ ਆਹ ਬੰਦੇ ਲਈ ਆਹ ਗੱਲ ਬੋਲ, ਤੇ ਇਹ ਨਾ ਸੋਚੋ ਉਹ ਬੰਦਾ ਕਿੱਡਾ ਤਾਕਤਵਰ ਹੈ, ਇਹ ਨਾ ਸੋਚੋ ਬੰਦਾ ਕਿੰਨਾ ਪੈਸੇ ਵਾਲਾ ਹੈ, ਇਹ ਨਾ ਸੋਚੋ ਕਿ ਬੰਦੇ ਦੀ ਪਹੁੰਚ ਕਿੱਡੀ ਵੱਡੀ ਹੈ, ਇਹ ਨਾ ਸੋਚੋ ਕਿ ਤੁਹਾਨੂੰ ਇਨਾਮ ਕੀ ਮਿਲੇਗਾ, ਇਹ ਨਾ ਸੋਚੋ ਤੁਹਾਡਾ ਨੁਕਸਾਨ ਕੀ ਹੋਏਗਾ, ਪਰ ਜਿਹੜੀ ਖੁਦਾ ਨੇ ਗੱਲ ਕਹੀ ਏ ਉਹਦੇ ਕੰਨਾਂ 'ਚ ਜ਼ਰੂਰ ਪਾਓ। ਹੋ ਸਕਦਾ ਹੈ ਕਿ ਖੁਦਾਵੰਦ ਪਿਤਾ ਪਰਮੇਸ਼ਰ ਉਹਦੇ ਘਮੰਡ ਨੂੰ ਤੋੜ ਕੇ ਬਰਕਤ ਦੇਣਾ ਚਾਹੁੰਦਾ ਹੋਵੇ। ਹੋ ਸਕਦਾ ਉਹਦੇ ਪਾਪ ਨੂੰ ਖਤਮ ਕਰਕੇ ਪਰਮੇਸ਼ਰ ਉਹਦੇ ਧਰਮ ਦੇ ਵੱਲ ਲੈ ਕੇ ਜਾਣਾ ਚਾਹੁੰਦਾ ਹੋਵੇ। ਹੋ ਸਕਦਾ ਹੈ ਕਿ ਉਹਨੂੰ ਬਰਬਾਦੀ ਦੇ ਰਾਹ ਦੇ ਵਿੱਚੋਂ ਮੋੜ ਕੇ ਖੁਸ਼ਹਾਲੀ ਦੇ ਵੱਲ ਲੈ ਕੇ ਜਾਣਾ ਚਾਹੁੰਦਾ ਹੋਵੇ। ਜੁਰਤ ਜ਼ਰੂਰ ਕਰੋ। ਜੋ ਤੁਹਾਨੂੰ ਪ੍ਰਭੂ ਦੀ ਅਗਵਾਈ ਹੁੰਦੀ ਹੈ, ਸੁਪਨਾ ਹੁੰਦਾ, ਉਹਨੂੰ ਸ਼ੇਅਰ ਜ਼ਰੂਰ ਕਰੋ। ਜਦੋਂ ਇਹ ਪਰਮੇਸ਼ਰ ਦਾ ਬੰਦਾ ਬੋਲਿਆ, ਇਹਨੇ ਬੜੇ ਗੁੱਸੇ ਦੇ ਨਾਲ ਬਾਂਹ ਕੱਢੀ, ਕਹਿੰਦਾ ਇਹਨੂੰ ਫੜ ਲਵੋ। ਖੁਦਾ ਦੇ ਲੋਕੋ, ਇਹ ਰਾਜੇ ਦੀ ਬਾਂਹ ਉਸੇ ਘੜੀ ਸੁੱਕ ਗਈ, ਉਹਨੂੰ ਖਿੱਚ ਨਹੀਂ ਸਕਿਆ ਦੁਬਾਰਾ। ਜੇ ਤੁਸੀਂ ਖੁਦਾ ਦੇ ਬੰਦੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਦਿਨ, ਇੱਕ ਸਾਲ, ਇੱਕ ਮਹੀਨਾ ਰੱਬ ਨਾਲ ਵਫਾਦਾਰ ਚੱਲੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੱਚੇ ਦਿਲੋਂ ਤੋਬਾ ਕੀਤੀ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੱਚੇ ਦਿਲੋਂ ਖੁਦਾ ਦੀ ਇਬਾਦਤ ਕਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜੀਵਨ ਪਰਮੇਸ਼ਰ ਦਾ ਹੈ, ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਤੁਹਾਡੇ ਜੀਵਨ ਦੇ ਵਿੱਚ ਇੱਕ ਹਫ਼ਤਾ ਦੁੱਖ ਦਾ ਹੋ ਸਕਦਾ ਹੈ, ਇੱਕ ਮਹੀਨਾ ਦੁੱਖ ਦਾ ਹੋ ਸਕਦਾ ਹੈ, ਇੱਕ ਸਾਲ ਦੁੱਖ ਦਾ ਹੋ ਸਕਦਾ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪਰਮੇਸ਼ਰ ਤੁਹਾਨੂੰ ਉਚਾਈਆਂ ਤੇ ਪਹੁੰਚਾ ਕੇ ਛੱਡੇਗਾ।
ਆਮੇਨ।
ਪਰਮੇਸ਼ਰ ਤੁਹਾਡੇ ਕੰਮਾਂ ਨੂੰ ਕਰਕੇ ਛੱਡੇਗਾ।
ਆਮੇਨ।
ਖੁਦਾ ਦੇ ਲੋਕੋ, ਰੱਬ ਦੇ ਬੰਦੇ ਨੂੰ ਜਦੋਂ ਕੋਈ ਹੱਥ ਪਾਉਂਦਾ ਏ, ਜਦੋਂ ਰੱਬ ਦੇ ਬੰਦੇ ਨੂੰ ਕੋਈ ਸਤਾਉਂਦਾ ਏ, ਜਦੋਂ ਰੱਬ ਦੇ ਬੰਦੇ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਏ, ਪਰਮੇਸ਼ਰ ਚੁੱਪ ਨਹੀਂ ਬੈਠਦਾ। ਉਹ ਸਿੰਘਾਸਨ ਤੋਂ ਖੜਾ ਹੁੰਦਾ ਏ, ਉਹ ਕੁਝ ਸਮਾਂ ਵੇਖਦਾ ਏ, ਉਹਦੇ ਈਮਾਨ ਨੂੰ ਵੇਖਦਾ ਏ, ਉਹਦੀ ਇਬਾਦਤ ਨੂੰ ਵੇਖਦਾ ਏ, ਉਹਦੇ ਧਰਮ ਨੂੰ ਵੇਖਦਾ ਏ। ਜੇ ਬੰਦਾ ਅਟੱਲ ਰਹਿੰਦਾ ਏ ਤੇ ਫਿਰ ਖੁਦਾ ਦੇ ਲੋਕੋ, ਇਹ ਰਾਜੇ ਦੇ ਵੱਲ ਜਿਹੜੇ ਜਿਹੜੇ ਇਹ ਰਾਜੇ ਦੇ ਵਾਂਗ ਜਿੰਨੇ ਵੀ ਹੱਥ ਉਹਦੇ ਵੱਲ ਵਧੇ ਹੁੰਦੇ ਨੇ, ਬਿਨਾਂ ਨੁਕਸਾਨ ਤੋਂ ਹੱਥ ਵਾਪਸ ਨਹੀਂ ਜਾਂਦੇ ਹੈਗੇ ਜੀ।
ਆਮੇਨ।
ਇਸ ਲਈ ਖੁਦਾ ਦੇ ਲੋਕੋ, ਪਰਮੇਸ਼ਰ ਦਾ ਬੰਦਾ ਚਾਹੇ ਕੋਈ ਸਾਈਕਲ ਤੇ, ਚਾਹੇ ਕੋਈ ਨੰਗੇ ਪੈਰੀ ਏ, ਚਾਹੇ ਕੋਈ ਤੁਰਿਆ ਜਾਂਦਾ ਏ, ਚਾਹੇ ਉਹਦੇ ਪੈਂਟ ਕੋਟ ਪਾਇਆ ਏ, ਚਾਹੇ ਉਹਦੇ ਕੁਰਤਾ ਪਜਾਮਾ ਪਾਇਆ ਏ, ਚਾਹੇ ਉਹਦੀ ਜੇਬ ਖਾਲੀ ਏ, ਚਾਹੇ ਉਹਦੀ ਜੇਬ ਭਰੀ ਏ, ਕਦੀ ਵੀ ਰੱਬ ਦੇ ਬੰਦੇ ਦੇ ਖਿਲਾਫ ਕੁਝ ਨਾ ਬੋਲੋ। ਕੁਝ ਕੁ ਮਸੀਹ ਲੋਕ ਹੁੰਦੇ ਨੇ, ਉਹ ਟੋਲੀਆਂ ਬਣਾ ਬਣਾ ਲੈਂਦੇ ਨੇ, ਚਰਚਾਂ ਸਮਾਪਤ ਹੁੰਦੀਆਂ ਨੇ ਤੇ ਟੋਲੀਆਂ ਬਣਾ ਲੈਂਦੇ ਨੇ, ਕਈ ਮੀਟਿੰਗਾਂ ਹੁੰਦੀਆਂ ਨੇ ਤੇ ਟੋਲੀਆਂ ਬਣਾ ਕੇ ਬਹਿ ਜਾਂਦੇ ਨੇ ਤੇ ਗੱਲਾਂ ਕਰਦੇ, ਉਹ ਪਾਸਟਰ ਇਦਾਂ ਦਾ ਸੀ, ਉਹ ਪਾਸਟਰ ਇਦਾਂ ਦਾ ਹੈ, ਉਹ ਚਰਚ ਇਦਾਂ ਦਾ ਹੈ, ਉਥੇ ਲੰਗਰ ਇਦਾਂ ਬਣਦਾ ਹੈ, ਉਥੇ ਉਥੇ ਜਿਹੜੀਆਂ ਦਰੀਆਂ ਇਦਾਂ ਦੀਆਂ ਨੇ, ਉਥੇ ਕੁਰਸੀਆਂ ਨਹੀਂ ਹੈਗੀਆਂ। ਉਹ ਇਦਾਂ ਦੀਆਂ ਗੱਲਾਂ ਕਰਦੇ ਨੇ। ਤੁਹਾਨੂੰ ਪਤਾ ਇਹ ਗੱਲਾਂ ਬਰਕਤ ਦਾ ਕਾਰਨ ਨਹੀਂ ਬਣਦੀਆਂ, ਇਹ ਪਾਪ ਦਾ ਕਾਰਨ ਬਣਦੀਆਂ।
ਕਦੀ ਵੀ ਉਹਦੀ ਹਾਂ ਨਾਲ ਹਾਂ ਨਾ ਮਿਲਾਓ ਜਿਹੜਾ ਬੰਦਾ ਰੱਬ ਦੇ ਬੰਦੇ ਚੋਂ ਪਾਪ ਦੱਸਣ ਦੀ ਕੋਸ਼ਿਸ਼ ਕਰਦਾ। ਇਹ ਨਹੀਂ ਕਿ ਰੱਬ ਦਾ ਬੰਦਾ ਹੈ ਜਿਹੜਾ, ਉਹਨੇ ਤਿੰਨ ਪਤਨੀਆਂ ਰੱਖੀਆਂ ਨੇ ਤੇ ਕੋਈ ਉਹਨੂੰ ਪਾਪੀ ਕਹਿੰਦਾ ਹੈ ਤੇ ਤੁਸੀਂ ਕਹੋ ਨਾ, ਉਹ ਧਰਮੀ ਬੜਾ। ਪਾਪੀ ਨੂੰ ਪਾਪੀ ਹੀ ਕਹਿਣਾ ਤੇ ਧਰਮੀ ਨੂੰ ਹਾਂ। ਜੇ ਤੁਹਾਨੂੰ ਪਤਾ ਉਹ ਪਾਪੀ ਹੈਗਾ ਤੇ ਫੇਰ ਉਹਦੇ ਪਾਪ ਬਾਰੇ ਵੀ ਬੋਲੋ। ਇਹ ਨਹੀਂ ਵੀ ਉਹਦਾ ਪਾਪ ਵੀ ਹੈਗਾ, ਤੁਹਾਨੂੰ ਪਤਾ ਵੀ ਏ, ਤੇ ਫੇਰ ਵੀ ਉਹਨੂੰ ਤੁਸੀਂ ਧਰਮੀ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਤੇ ਫਿਰ ਪਾਪੀ ਕੌਣ ਏ? ਬੋਲੋ, ਫਿਰ ਪਾਪੀ ਕੌਣ ਏ? ਜਿਹੜਾ ਧਰਮੀ ਬਣਾਉਂਦਾ। ਧਰਮੀ ਨੂੰ ਧਰਮੀ ਕਹਿਣਾ ਤੇ ਪਾਪੀ ਨੂੰ ਪਾਪੀ ਕਹਿਣਾ। ਇਹ ਨਹੀਂ ਵੀ ਉਹ ਪਾਪੀ ਏ ਤੇ ਬਸ ਉਹਦਾ ਅੰਤ ਏ। ਉਹਨੂੰ ਦੱਸਣਾ ਏ, ਭਾਈ ਇਹ ਤੇਰਾ ਪਾਪ ਏ, ਤੂੰ ਇਹਦੇ ਤੋਂ ਕੀ ਕਰ, ਤੌਬਾ ਕਰ। ਖੁਦਾ ਦੇ ਲੋਕੋ, ਕਈ ਲੋਕ ਖੁਦਾ ਦੇ ਖਾਦਮਾਂ ਦੇ ਬਾਰੇ ਗੱਲਾਂ ਕਰਦੇ ਨੇ, ਵਿਸ਼ਵਾਸੀਆਂ ਦੇ ਬਾਰੇ ਗੱਲਾਂ ਕਰਦੇ ਨੇ। ਇਹੋ ਜਿਹੀਆਂ ਗੱਲਾਂ ਸੁਣਨ ਦੇ ਨਾਲ ਨਾ ਤੇ ਅੱਜ ਤੱਕ ਕਿਸੇ ਦਾ ਵਾਧਾ ਹੋਇਆ ਏ ਤੇ ਨਾ ਹੀ ਵਾਧਾ ਹੋਵੇਗਾ। ਇਸ ਲਈ ਪਰਮੇਸ਼ਰ ਦੀ ਇਬਾਦਤ ਕਰੋ। ਜੇ ਤੁਹਾਡੇ ਕੋਲ ਕੋਈ ਬਹਿੰਦਾ ਹੈ ਤੇ ਰੱਬ ਦੇ ਬੰਦਿਆਂ ਦੀਆਂ, ਖੁਦਾ ਦੀਆਂ ਗੱਲਾਂ ਕਰੋ ਉਹਨਾਂ ਦੇ ਨਾਲ। ਇਹ ਰਾਜੇ ਨੇ ਇੱਕ ਹੀ ਸ਼ਬਦ ਬੋਲਿਆ, ਨੁਕਸਾਨ ਹੋ ਗਿਆ। ਤੇ ਅਸੀਂ ਮੰਡਲੀ ਦੇ ਵਿੱਚ ਕਿੰਨੇ ਸ਼ਬਦ ਬੋਲ ਦਿੰਦੇ। ਕਈ ਜਿਨ੍ਹਾਂ ਲੋਕਾਂ ਨੇ ਰੱਬ ਦੇ ਬੰਦਿਆਂ ਦੇ ਬਾਰੇ ਗੱਲਾਂ ਕੀਤੀਆਂ ਨੇ, ਨੁਕਸਾਨ ਉਹਨਾਂ ਦਾ, ਨੁਕਸਾਨ ਤੋਂ ਬਿਨਾਂ ਉਹ ਸ਼ਬਦ ਵਾਪਸ ਨਹੀਂ ਜੇ ਆਉਂਦੇ। ਇਸ ਲਈ ਖੁਦਾ ਦੇ ਲੋਕੋ, ਜਿਹੜੇ ਬੰਦੇ, ਜਿਹੜੇ ਪਰਮੇਸ਼ਰ ਦੇ ਬੰਦੇ ਰੱਬ ਦੀ ਅਗਵਾਈ ਦੇ ਨਾਲ ਚੱਲਦੇ ਨੇ। ਇਹ ਬੰਦਾ ਕਿਹਦੇ ਨਾਲ ਆਇਆ ਸੀਗਾ? ਅਗਵਾਈ ਦੇ। ਤੁਹਾਡੇ ਘਰ ਦੇ ਵਿੱਚ ਸੰਤ ਛੋਟਾ ਹੋਵੇ, ਵੱਡਾ ਹੋਵੇ, ਉਹਦਾ ਆਦਰ ਮਾਣ ਕਰੋ, ਉਹਨੂੰ ਚਾਹ ਪਾਣੀ ਪਿਆਓ। ਰੋਕਣਾ ਮੈਂ ਆ, ਮੈਂ ਪ੍ਰੀਸਟਾਂ ਚਰਚ ਦਾ, ਮੈਂ ਤੁਹਾਨੂੰ ਕਹਿਣਾ, ਪਰ ਮੈਂ ਤੁਹਾਨੂੰ ਛੂਟ ਦੇਣਾ। ਤੁਹਾਡੇ ਘਰੇ ਕੋਈ ਵੀ ਖੁਦਾ ਦਾ ਖਾਦਮ ਆਏ, ਉਹਨੂੰ ਦਾਨ ਚੰਦਾ ਦਵੋ, ਉਹਨੂੰ ਚਾਹ ਪਾਣੀ ਪਿਆਓ, ਦੁਆ ਪ੍ਰਾਰਥਨਾ ਕਰੋ ਉਹਦੇ ਨਾਲ ਬਹਿ ਕੇ। ਪਰ ਕਦੀ ਵੀ ਕਿਸੇ ਬਾਰੇ ਬੋਲੋ ਬੋਲੋ ਨਾ ਕਿਸੇ ਦੇ ਬਾਰੇ ਗੱਲ। ਇਹ ਇਹ ਰਾਜੇ ਨੇ ਆਪਣੀ ਦਾ ਜਿਹੜਾ ਸਿਸਟਮ ਗਵਾ ਲਿਆ ਸਿਰਫ ਇੱਕ ਸ਼ਬਦ ਕਰਕੇ, ਇਹਨੂੰ ਫੜ ਲਓ। ਕੀ ਕਹਿਣਾ ਜੀ? ਕਹਿੰਦਾ ਇਹਨੂੰ ਫੜ ਲਵੋ। ਓਏ ਖੁਦਾ ਦੇ ਲੋਕੋ, ਰੱਬ ਦੇ ਬੰਦਿਆਂ ਨੂੰ ਫੜਨਾ ਐਡਾ ਸੌਖਾ ਨਹੀਂ ਹੈਗਾ, ਰੱਬ ਦੇ ਬੰਦਿਆਂ ਨੂੰ ਡੇਗਣਾ ਐਡਾ ਸੌਖਾ ਨਹੀਂ ਹੈਗਾ, ਤੇ ਰੱਬ ਦੇ ਬੰਦਿਆਂ ਨੂੰ ਨੁਕਸਾਨ ਪਹੁੰਚਾਉਣਾ ਵੀ ਐਡਾ ਸੌਖਾ ਨਹੀਂ, ਕਿਉਂਕਿ ਉਹਦੀ ਲੜਾਈ ਕੋਈ ਬੰਦਾ ਲੜੇ ਨਾ ਲੜੇ, ਪਰਮੇਸ਼ਰ ਉਹਦੀ ਲੜਾਈ ਜ਼ਰੂਰ ਲੜਦਾ ਹੈਗਾ ਜੀ।